ਮੈਂ ਪਿੰਡ ਬਾਜਕ, ਜ਼ਿਲ੍ਹਾ ਬਠਿੰਡੇ 'ਚ ਮੈਂ ਖੜਾ ਹਾਂ। ਮੇਰੇ ਨਾਲ ਸਾਰੇ ਪਿੰਡ ਵਾਲੇ ਆ। ਪਰਸੋਂ ਜਦੋਂ ਗੜੇ ਪਏ, ਆਹ ਦੇਖੋ ਕੀ ਹਾਲ ਹੋ ਗਿਆ ਆਹ ਕਣਕ ਦਾ। ਫਸਲ ਆਹ ਦੇਖੋ, ਛੱਲੀਆਂ, ਮੈਨੂੰ ਲੱਗਦਾ ਇੱਕ ਮਹੀਨੇ 'ਚ ਆਹ ਕਣਕ ਆ ਜਾਣੀ ਸੀ ਤੇ ਇਹਨਾਂ ਦੇ ਘਰਾਂ 'ਚ ਵਿਚਾਰਿਆਂ ਦੇ ਦਾਣੇ ਆ ਜਾਣੇ ਸੀ। ਆ ਜਿੱਥੇ ਜਿੱਥੇ ਗੜੇ ਪਏ ਆ, ਮੈਨੂੰ ਲੱਗਦਾ ਘੱਟ ਤੋਂ ਘੱਟ ਹਜ਼ਾਰਾਂ ਏਕੜ ਜ਼ਮੀਨ, ਕਈ ਪਿੰਡ ਤਬਾਹ ਕਰਤੇ ਗੜੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਸ਼ਾਇਦ ਪਤਾ ਹੀ ਨਾ ਹੋਵੇ ਇੱਥੇ ਗੜੇ ਪੰਜਾਬ 'ਚ ਪਏ ਆ। ਮੁੱਖ ਮੰਤਰੀ ਸਾਹਿਬ, ਤੁਹਾਨੂੰ 92 ਸੀਟਾਂ ਜਿਤਾਈਆਂ ਪੰਜਾਬ ਦੀ ਜਨਤਾ ਨੇ। ਸਾਰੇ ਗਰੀਬ ਕਿਸਾਨਾਂ ਨੇ ਸੋਚਿਆ ਕਿ ਤੁਸੀਂ ਉਹਨਾਂ ਦੀ ਜਦੋਂ ਮੁਸ਼ਕਿਲ 'ਚ ਸਾਰ ਦੋਗੇ। ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਜਿੱਥੇ ਕੋਈ ਪੰਜਾਬ ਤਕਲੀਫ ਹੁੰਦੀ ਸੀ, ਆਪ ਹੁੰਦੇ ਸੀ ਉੱਥੇ। ਮੈਂ ਇਸ ਕਰਕੇ ਬੇਨਤੀ ਕਰਨਾ ਚਾਹੁੰਦਾ ਹਾਂ, ਅੱਜ ਅਸੈਂਬਲੀ ਦਾ ਸੈਸ਼ਨ 'ਚ ਵੀ ਹੈ, ਅਸੀਂ ਆਪਣੇ ਐਮਐਲਏ ਸਾਹਿਬ ਨੂੰ ਵੀ ਕਿਹਾ ਉੱਥੇ ਰੇਜ਼ ਕਰਨ ਕਿ ਇਮੀਡੀਏਟਲੀ ਘੱਟ ਤੋਂ ਘੱਟ ਜਿਹੜਾ ਇੱਥੋਂ ਦਾ ਖੁੱਡੀਆਂ ਸਾਹਿਬ ਮੰਤਰੀ ਐਗਰੀਕਲਚਰ ਦੇ, ਘੱਟ ਤੋਂ ਘੱਟ ਉਹਨਾਂ ਨੂੰ ਤਾਂ ਆਉਣਾ ਚਾਹੀਦਾ ਸੀ। ਨਾਲੇ ਇੱਥੋਂ ਦਾ ਮੈਨੂੰ ਲੱਗਦਾ ਉਹਨਾਂ ਦਾ ਪਿੰਡ ਨਾਲ ਹੀ ਹੈ, 20-25 ਕਿਲੋਮੀਟਰ ਦੇ ਉਹਨਾਂ ਦਾ ਪਿੰਡ ਹੈ।
15 ਕਿਲੋਮੀਟਰ ਹੈ ਜੀ, 15 ਕਿਲੋਮੀਟਰ ਤੇ ਬੈਠਾ 20 25 ਕਿਲੋਮੀਟਰ ਹੈ।
ਉਹ ਵੀ ਇੱਥੋਂ ਦੇ ਹਲਕਾ ਜਿਹੜਾ ਐਮਐਲਏ, ਉਹ ਵੀ ਨਹੀਂ ਕੋਈ ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਇਹਨਾਂ ਨੂੰ ਘੱਟ ਤੋਂ ਘੱਟ 25 ਤੋਂ 30 ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ ਜੇ ਨਾ ਦਿੱਤਾ ਤਾਂ ਵਿਚਾਰੀ ਪਰਿਵਾਰ ਤਬਾਹ ਹੋ ਜਾਣਗੇ।
ਹਾਂਜੀ। ਉਹਦਾ ਖਤਮ ਹੋ ਗਈ, ਸਾਰੇ ਆਉਂਦੇ ਨਹੀਂ ਕੋਈ ਜੀ।
ਇਹਨਾਂ ਨੇ ਇੱਥੇ ਬਹੁਤ ਲੋਕ ਠੇਕੇ ਕਿਹਨੇ ਕਿਹਨੇ ਲਿੱਤੀ ਹੈ?
ਅੱਛੇ ਕੋਈ ਆਪ
ਹਾਂ, ਠੇਕੇ ਆਪਣੇ ਕੋਲ ਠੇਕੇ ਦੇ। ਆਹ ਵੇਖ ਲਓ ਜੀ, ਮਾੜਾ ਜਿਹਾ ਕੈਮਰਾ
ਨਾਂ ਕੀ ਹੈ ਤੇਰਾ ਬਾਈ?
ਅਜੈਬ ਸਿੰਘ ਹੈ ਜੀ।
ਹੈ
ਅਜੈਬ ਸਿੰਘ,
ਥੱਲੇ ਵੀ ਲਾ ਦਿਓ ਜੀ ਮਾੜਾ ਜਿਹਾ ਕੈਮਰਾ।
ਬਾਈ ਚੁੱਪ ਕਰਿਓ ਇੱਕ ਮਿੰਟ।
ਅਜੈਬ ਸਿੰਘ ਜੀ।
ਆ ਪਿੰਡ ਬਾਜਕ ਦੇ ਆ ਵਿਚਾਰਾ ਗਰੀਬ ਕਿਸਾਨ ਹੈ ਅਜੈਬ ਸਿੰਘ।
ਅਜੈ ਸਿੰਘ।
ਕਿੰਨੇ ਦਾ ਠੇਕਾ ਲਿੱਤਾ ਜੀ ਜ਼ਮੀਨ?
ਕਿੰਨੇ?
80,000 ਨੂੰ ਕਿੱਲਾ ਲਈ ਹੈ ਜੀ।
80,000 ਨੂੰ ਜੀ।
80,000 ਨੂੰ ਜ਼ਮੀਨ ਠੇਕੇ ਤੇ ਲੈ ਕੇ ਇਹ ਵਿਚਾਰਿਆਂ ਨੇ ਆਹ ਕਣਕ ਬੀਜੀ ਸੀ, ਆਹ ਸਾਰੀ ਤਬਾਹ ਹੋ ਗਈ।
ਮਗਰਲੇ ਸਾਲ ਵੀ ਖਤਮ
80,000 ਦੇ
ਤੂੜੀ ਵੀ
ਹੋ ਗਈ ਜੀ।
ਉੱਤੇ, 80,000 ਦੇ ਉੱਤੇ
ਹੈ ਨਹੀਂ ਜੀ ਘਰੇ, ਨਾ ਕਣਕ ਘਰੇ ਖਾਣ ਨੂੰ,
ਖਰਚਾ ਵੀ ਹੋਇਆ ਜੀ।
ਇਹਦੇ ਤੇ ਖਰਚਾ ਹੋਣਾ 15-20 ਹਜ਼ਾਰ ਰੁਪਇਆ ਕਿੱਲਾ।
ਲੱਖ ਰੁਪਏ ਪੈ ਗਈ।
ਤੋਂ ਹਾਲਾਤ ਹੈ।
ਅਗਲੀ ਫਸਲ
ਸੋ ਜੇ
ਨਾ ਕਣਕ ਜੀ ਘਰੇ ਖਾਣ ਨੂੰ, ਨਾ ਤੂੜੀ।
ਦਾ ਵੀ ਚਾਹੀਦਾ ਜੀ ਖਰਚਾ।
ਅਗਲੀ ਫਸਲ ਦਾ ਵੀ ਖਰਚਾ। ਮੈਨੂੰ ਬੜਾ ਦੁੱਖ ਆ ਰਿਹਾ ਜਦੋਂ ਅੱਜ ਮੈਂ ਆਇਆ। ਦੇਖੋ, ਲੋਕਾਂ ਦੇ ਸਾਰੇ ਚਿਹਰਿਆਂ ਤੇ ਦੇਖੋ ਕਿੰਨੀ ਉਦਾਸੀ ਹੈ। ਇੱਕ ਮਹੀਨੇ ਬਾਅਦ ਇਹਨਾਂ ਦੇ ਘਰਾਂ 'ਚ ਦਾਣੇ ਆ ਜਾਣੇ ਸੀ। ਆ ਇੱਕ ਮਹੀਨੇ ਤੋਂ ਪਹਿਲਾਂ ਹੀ ਇਹਨਾਂ ਦਾ ਐਡਾ ਵੱਡਾ ਨੁਕਸਾਨ ਹੋਇਆ। ਤਾਂ ਸਰਕਾਰ ਨੂੰ ਔਖੀ ਘੜੀ ਦੇ ਵਿੱਚ ਖੜਨਾ ਚਾਹੀਦਾ ਹੈ, ਇਹਨੂੰ ਖੜਨਾ ਪੈਣਾ ਹੈ। ਸੋ ਮੈਂ ਬੇਨਤੀ ਕਰਦਾ ਕਿ ਇਮੀਡੀਏਟਲੀ ਮੁਆਵਜ਼ਾ ਦਿੱਤਾ ਜਾਏ।